ਤੁਸੀਂ ਜੁੜ ਚੁੱਕੇ ਹੋ GTV network news ਦੇ ਨਾਲ। ਅਸੀਂ ਅੱਜ ਇਸ ਵੇਲੇ ਖੜੇ ਹਾਂ ਹੰਬੜਾ ਰੋਡ ਤੇ ਲੁਧਿਆਣਾ ਦੇ ਵਿੱਚ, ਜਿੱਥੇ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਹੈ। ਅੱਜ ਇੱਕ ਇਹੋ ਜਿਹੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿੱਥੇ ਬਿਜਲੀ ਦੀ ਦੁਕਾਨ ਹੈ। ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ, ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੋਂ ਲੱਖਾਂ ਰੁਪਇਆਂ ਦੀ ਤਾਰ ਜਿਹੜੀ ਹੈ ਉਹ ਚੋਰੀ ਹੋ ਚੁੱਕੀ ਹੈ ਔਰ ਪ੍ਰਸ਼ਾਸਨ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਕੋਈ ਰਾਤ ਕਰੀਬ 3 3:30 ਵਜੇ ਇੱਕ ਬਹੁਤ ਵੱਡੀ ਗੱਡੀ ਆਉਂਦੀ ਹੈ, ਆ ਕੇ ਇਸ ਦੁਕਾਨ ਦੇ ਅੱਗੇ ਰੁਕਦੀ ਹੈ ਔਰ ਤਿੰਨ ਜਣੇ ਚੋਰ ਜਿਹੜੇ ਆ ਉਹ ਆਉਂਦੇ ਆ ਗੱਡੀ ਦੇ ਵਿੱਚ, ਆ ਕੇ ਇਸ ਦੁਕਾਨ ਦਾ ਪਹਿਲਾਂ ਸ਼ਟਰ ਤੋੜਦੇ ਆ ਔਰ ਫਿਰ ਬੜੇ ਆਰਾਮ ਦੇ ਨਾਲ ਇਸ ਦੁਕਾਨ ਦੇ ਵਿੱਚੋਂ ਜਿੰਨੀ ਵੀ ਕਾਪਰ ਦੀ ਤਾਰ ਹੈ, ਕਰੀਬ ਕਰੀਬ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਉਹ ਉਸ ਕਾਰ ਦੇ ਵਿੱਚ ਰੱਖ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਸ ਦੁਕਾਨ ਦੇ ਓਨਰ ਦੇ ਨਾਲ ਵੀ ਕੀ ਘਟਨਾ ਵਾਪਰੀ ਹੈ, ਉਹਨਾਂ ਦੇ ਨਾਲ ਇੱਕ ਗੱਲਬਾਤ ਕਰਦੇ ਹਾਂ। ਇਹਨੇ ਦੁਕਾਨ ਦੇ ਓਨਰ ਰੋਹਿਤ ਭੰਡਾਰੀ ਜੀ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨਾਲ ਕੀ ਘਟਨਾ ਵਾਪਰੀ ਹੈ, ਕਿੰਨਾ ਕੁ ਨੁਕਸਾਨ ਹੋਇਆ, ਜਾਇਜ਼ਾ ਲੈਂਦੇ ਹਾਂ। ਰੋਹਿਤ ਸਰ, ਕਿਸ ਵੇਲੇ ਦੀ ਵਾਕਿਆ ਹੈ, ਰਾਤ ਕਿੰਨੇ ਕੁ ਵਜੇ ਦੇ ਕਰੀਬ ਇਹ ਵਾਕਿਆ ਹੋਇਆ ਜੀ?
ਇਹ ਭਾਜੀ ਤੜਕੇ ਨਾ ਮਾਰਨਿੰਗ ਦਾ ਟਾਈਮ ਸੀ 3:46 ਦਾ 15 ਤਰੀਕ ਨੂੰ।
ਠੀਕ ਹੈ ਜੀ।
15 ਤਰੀਕ ਨੂੰ ਸਾਨੂੰ ਨਾ ਸਾਹਮਣੇ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਸੀ।
ਓਕੇ ਜੀ।
ਇਸ ਤਰ੍ਹਾਂ ਆਪਣਾ ਸ਼ਟਰ ਵਗੈਰਾ ਤੋੜ ਦਿੱਤਾ ਉਹਨਾਂ ਨੇ, ਠੀਕ ਹੈ, ਤੇ ਤੁਹਾਡੇ ਚੋਰੀ ਹੋ ਗਈ ਆ, ਤੁਸੀਂ ਆਪਣਾ ਇੱਥੇ ਆਓ।
ਤੁਸੀਂ ਫਿਰ ਮੌਕੇ ਤੇ ਹੀ ਆ ਗਏ ਜੀ ਉਸ ਟਾਈਮ?
ਮੌਕੇ ਤੇ ਆ ਕੇ ਮੇਰੇ ਨਾ ਐਕਚੁਅਲੀ ਨਾ ਪਾਰਟਨਰ ਹੈਗੇ ਮਨੀਸ਼ ਜੀ, ਉਹ ਇੱਥੇ ਲੋਕਲ ਹੀ ਰਹਿੰਦੇ ਆ।
ਅੱਛਾ ਜੀ।
ਹਾਂਜੀ, ਮੈਂ ਇਹਨਾਂ ਨੂੰ ਰਿੰਗ ਕੀਤੀ, ਇਹ ਮੌਕੇ ਤੇ ਪਹੁੰਚ ਗਏ ਸੀਗੇ।
ਠੀਕ ਹੈ ਜੀ।
ਤੇ ਮੌਕੇ ਤੇ ਨਾਲ ਹੀ ਅੱਧੇ ਪੌਣੇ ਘੰਟੇ ਦੇ ਅੰਦਰ ਮੈਂ ਵੀ ਆ ਗਿਆ ਸੀਗਾ। ਤੇ ਜਦੋਂ ਫਿਰ ਅਸੀਂ ਆ ਕੇ ਦੇਖਿਆ ਤਾਂ ਆਪਣੀ ਜਿੰਨੀ ਵੀ ਵਾਇਰ ਵਗੈਰਾ ਸੀਗੀ ਤੇ ਉਹ ਸਾਰੀ ਮਤਲਬ ਲੈ ਗਏ ਆ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋਇਆ ਹੈ ਰੋਹਿਤ ਜੀ?
4 ਤੋਂ 4.5 ਲੱਖ ਦੇ ਵਿੱਚ ਵਿੱਚ ਹੋਇਆ ਸਰ ਆਪਣਾ।
4 ਤੋਂ 4.5 ਲੱਖ। ਤੇ ਇਹ ਪਤਾ ਲੱਗਿਆ ਵੀ ਕਿੰਨੇ ਬੰਦੇ ਆਏ ਸੀਗੇ ਵਾਰਦਾਤ ਕਰਨ ਵਾਸਤੇ?
ਤਿੰਨ ਬੰਦੇ ਸੀਗੇ ਸਰ, ਵੋਕਸਵੈਗਨ ਗੱਡੀ ਸੀਗੀ।
ਠੀਕ ਹੈ। ਓਕੇ ਜੀ।
ਜਿਹੜਾ ਬੇਸਿਕਲੀ ਉਹਨਾਂ ਨੇ ਨੰਬਰ ਲਿਖਿਆ ਹੋਇਆ ਸੀ ਉਹਦੇ ਤੇ, ਉਹ ਨੰਬਰ ਮਤਲਬ ਹੈ ਨਹੀਂ ਸੀਗਾ ਪੱਕਾ ਨੰਬਰ ਉਹ। ਅਸੀਂ ਹਾਂ, ਜਾਲੀ ਨੰਬਰ ਸੀਗਾ।
ਯਾਨੀ ਕਿ ਜਾਲੀ ਨੰਬਰ ਸੀਗਾ ਕੋਈ ਉਹਨਾਂ ਨੇ ਲਗਾਇਆ ਹੋਇਆ।
ਅਸੀਂ ਸਾਰਾ ਚੈੱਕ ਵਗੈਰਾ ਕਰਾਇਆ ਤੇ ਅਸੀਂ ਆਪਣਾ ਕੰਪਲੇਂਟ ਵਗੈਰਾ ਲਿਖਾਈ ਹੋਈ ਹੈ।
ਤੁਸੀਂ ਕੰਪਲੇਂਟ ਫਿਰ ਕਿੱਥੇ, ਕਿਹੜੇ ਥਾਣੇ ਦੇ ਵਿੱਚ ਲਿਖਾਈ ਹੈ ਜੀ?
ਆਹੀ ਪੀਯੂ ਜਿਹੜਾ ਥਾਣਾ ਹੈਗਾ, ਇੱਥੇ ਹੀ ਕੰਪਲੇਂਟ ਲਿਖਾਈ ਆ।
ਠੀਕ ਹੈ ਜੀ।
ਉੱਥੇ ਆਪਣਾ ਏਐਸਆਈ ਹੈਗੇ ਜੀ ਨਵੀਨ ਜੀ, ਉਹ ਸਾਰਾ ਇਹਨੂੰ ਲੁੱਕ ਆਫਟਰ ਕਰ ਰਹੇ ਸੀ ਆਪਣੇ ਕੇਸ ਨੂੰ।
ਠੀਕ ਹੈ ਜੀ।
ਉਹ ਆਏ ਵੀ ਆ ਮੌਕੇ ਤੇ।
ਉਹਨਾਂ ਦੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਜੀ?
ਉਹਨਾਂ ਨੇ ਤਾਂ ਬੇਸਿਕਲੀ ਇਹੀ ਹੈ ਕਿ ਅਗਰ ਕਿਸੇ ਤੇ ਸ਼ੱਕ ਵਗੈਰਾ ਹੈਗਾ ਤਾਂ ਤੁਸੀਂ ਸਾਨੂੰ ਦੱਸੋ।
ਹਾਂ, ਇਹ ਗੱਲ ਵੀ ਤੁਹਾਨੂੰ ਪੁੱਛਣੀ ਚਾਹੂੰਗਾ ਵੀ ਤੁਹਾਨੂੰ ਕਿਸੇ ਤੇ ਸ਼ੱਕ ਲੱਗਦਾ ਹੈ ਵੀ ਕੋਈ ਆਇਆ ਗਿਆ ਹੋਵੇ 2-4 ਦਿਨ ਪਹਿਲਾਂ ਜਾਂ ਕੋਈ ਹਫ਼ਤਾ 10 ਦਿਨ ਪਹਿਲਾਂ, ਜਿਸ ਨੂੰ ਪਤਾ ਹੋਵੇ ਤੁਹਾਡੀ ਦੁਕਾਨ ਦੇ ਵਿੱਚ ਇੰਨਾ ਕੁ ਮਟੀਰੀਅਲ ਪਿਆ ਹੋਇਆ?
ਸ਼ੱਕ ਦਾ ਤਾਂ ਸਰ ਇਸ ਤਰ੍ਹਾਂ ਨਾ, ਆਪਣੇ ਕੋਲ ਰੋਜ਼ ਹੁਣ ਨਵੇਂ ਨਵੇਂ ਕਲਾਇੰਟ ਆਉਂਦੇ ਆ, ਇਲੈਕਟ੍ਰੀਸ਼ਨ ਆਪਣੇ ਕੋਲ ਕਾਫੀ ਆਉਂਦੇ ਆ। ਇਸ ਤਰ੍ਹਾਂ ਹੁਣ ਅਸੀਂ ਬੇਸਿਕਲੀ ਕਿਸੇ ਦਾ ਇੱਦਾਂ ਹੀ ਨਾਮ ਨਹੀਂ ਲੈ ਸਕਦੇ ਹੈਗੇ ਨਾ ਨਜਾਇਜ਼ ਵੀ ਕਿਸੇ ਦਾ।
ਠੀਕ ਹੈ ਜੀ।
ਦੋ ਚਾਰ ਬੰਦਿਆਂ 'ਤੇ ਆਪਾਂ ਨੂੰ ਸ਼ੱਕ ਸੀਗਾ, ਉਹ ਆਪਾਂ ਉਹਨਾਂ ਨੂੰ ਨੰਬਰ ਲਿਖਾਇਆ ਹੋਇਆ।
ਠੀਕ ਹੈ ਜੀ।
ਉਹਨਾਂ ਨੇ ਟਰੈਕਿੰਗ 'ਤੇ ਪਾਇਆ ਹੋਇਆ ਉਹ ਨੰਬਰ। ਉਹ ਕਹਿੰਦੇ 2-4 ਦਿਨ ਲੱਗਣਗੇ, ਫਿਰ ਤੁਹਾਨੂੰ ਦੱਸਦੇ ਹਾਂ।
ਯਾਨੀ ਕਿ ਕੰਪਲੇਂਟ ਤੁਸੀਂ ਥਾਣੇ ਦੇ ਵਿੱਚ ਕੀਤੀ ਹੋਈ ਹੈ, ਉਹਨਾਂ ਨੇ ਕਿਹਾ ਕਿ ਜੇ ਕਿਸੇ ਤੇ ਸ਼ੱਕ ਹੈ ਤਾਂ ਸਾਨੂੰ ਦੱਸੋ।
ਹਾਂਜੀ। ਬਿਲਕੁਲ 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 ਜੀ।
ਤਾਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰ ਇਹੀ ਮੰਗ ਕਰਦੇ ਹਾਂ ਵੀ ਜਿੰਨੀਆਂ ਵੀ ਇੱਥੇ ਮਤਲਬ ਵਾਰਦਾਤਾਂ ਹੋ ਰਹੀਆਂ ਸਰ, ਜਲਦੀ ਤੋਂ ਜਲਦੀ ਆਪਣੇ ਚੋਰਾਂ ਨੂੰ ਫੜਿਆ ਜਾਵੇ। ਅਗਰ ਹੋ ਸਕਦਾ ਤਾਂ ਸਾਡਾ ਮਾਲ ਸਾਨੂੰ ਅਗਰ ਬਰਾਮਦ ਹੋ ਜਾਏ। ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਾਂਗੇ ਜੀ।
ਤੁਸੀਂ ਸੁਣਿਆ ਕਿ ਰੋਹਿਤ ਭੰਡਾਰੀ ਜੀ ਕਹਿ ਰਹੇ ਆ ਕਿ ਮੇਰੀ ਦੁਕਾਨ ਦੇ ਵਿੱਚ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੋਇਆ, ਜਿਹੜਾ ਕਿ ਬਹੁਤ ਜ਼ਿਆਦਾ ਕਿਹਾ ਜਾ ਸਕਦਾ ਹੈ। ਔਰ ਇਸ ਟਾਈਮ ਚੋਰਾਂ ਦੇ ਹੌਸਲੇ ਜਿਹੜੇ ਆ ਬਹੁਤ ਜ਼ਿਆਦਾ ਬੁਲੰਦ ਹੋਏ ਪਏ ਹੈ। ਆਓ ਤੁਹਾਨੂੰ ਸ਼ਟਰ ਦਿਖਾਣਾ ਮੈਂ, ਸ਼ਟਰ ਇਹਨਾਂ ਨੇ ਕਿਸ ਤਰੀਕੇ ਨਾਲ ਤੋੜਿਆ। ਹੁਣ ਤਾਂ ਵੈਸੇ ਇਹਨਾਂ ਨੇ ਰਿਪੇਅਰ ਕਰਵਾ ਲਿਆ। ਆਹ ਸ਼ਟਰ ਦਾ ਸਾਰੀ ਪੋਜੀਸ਼ਨ ਜਿਹੜੀ ਹੈ ਬਿਲਕੁਲ ਉੱਪਰ ਤੱਕ ਜਿਹੜਾ ਸ਼ਟਰ ਨੂੰ ਤੋੜਿਆ ਗਿਆ। ਉਸ ਤੋਂ ਬਾਅਦ ਤੁਹਾਨੂੰ CCTV ਕੈਮਰੇ ਦੀਆਂ ਫੋਟੋਜ਼ ਵੀ ਨਾਲ ਦਿਖਾਵਾਂਗੇ ਵੀ ਕਿਸ ਤਰ੍ਹਾਂ ਉਸ ਗੱਡੀ ਦੇ ਵਿੱਚ ਆਏ ਔਰ ਉਹ ਤਿੰਨਾਂ ਜਣਿਆਂ ਨੇ ਆ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ।
ਆਹ ਦੇਖ ਲਓ ਜੀ ਆਪਣਾ ਤਾਰਾਂ, ਆਹ ਏਦਾਂ ਹੀ ਗੇਟ ਖੁੱਲ੍ਹਾ ਤੇ ਆਹ ਤਾਲਾ ਇਹਨਾਂ ਨੇ ਤੋੜਿਆ, ਸ਼ਟਰ ਪੱਟਿਆ ਹੋਇਆ ਤੁਹਾਡਾ, ਫੇਰ ਤਾਲਾ ਟੁੱਟਿਆ।
ਹੈਲੋ।
ਨਵੀਨ ਸਰ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਸਰ, ਮੈਂ ਪੱਤਰਕਾਰ Fakir Chand Sharma GTV news network ਤੋਂ ਗੱਲ ਕਰ ਰਿਹਾ ਜੀ।
ਹਾਂਜੀ ਭਾਜੀ, ਹਾਂਜੀ ਹਾਂਜੀ।
ਸਰ, ਇੱਕ ਬੇਨਤੀ ਕਰਨੀ ਸੀ ਕਿ ਇੱਕ 2-3 ਦਿਨ ਪਹਿਲਾਂ ਇੱਕ ਹੰਬੜਾ ਰੋਡ ਤੇ ਚੋਰੀ ਹੋਈ ਹੈ ਰਾਤ ਨੂੰ ਬਿਜਲੀ ਦੀ ਦੁਕਾਨ ਤੇ।
ਹਾਂਜੀ, ਹਾਂ ਹਾਂ ਹਾਂ।
ਉਹਦੀ ਕੀ ਕਾਰਵਾਈ ਪਈ ਹੈ ਜੀ? ਕੋਈ ਅੱਗੇ ਵਧਿਆ ਕੁਛ ਜਦੋਂ ਰਿਪੋਰਟ ਕੀਤੀ ਹੈ?
ਵੀਰੇ ਵਧੀਆ ਨਹੀਂ, ਗੱਡੀ ਕੋਈ ਆਈ ਨਹੀਂ ਕੈਮਰਿਆਂ ਦੇ ਵਿੱਚ, ਨਾ ਨੰਬਰ ਆਇਆ ਕੋਈ।
ਅੱਛਾ ਜੀ, ਠੀਕ ਹੈ ਜੀ।
ਬਾਕੀ ਜਿਹੜਾ ਸ਼ੱਕ ਕਰਦੇ ਸੀਗੇ ਉਹ ਤਾਂ CDR ਭਾਈ ਦੋ ਨੰਬਰਾਂ ਦੀ, ਉਹ ਦੇਖਦੇ ਹਾਂ, ਵੇਟ ਕਰਦੇ ਕਦ ਆਊਗੀ ਉਹ।
ਜਿਹੜੀ CCTV
ਜਿਹੜੇ ਦੋ ਨੰਬਰ ਲਿਖਾਏ ਇਹਨਾਂ ਨੇ ਤੁਹਾਡੇ ਕੋਲ, ਸ਼ੱਕ ਜ਼ਾਹਿਰ ਕਰਦੇ ਆ, ਉਹ CDR ਪਾਈ ਹੋਈ ਆ।
ਅੱਛਾ ਜੀ, ਅੱਛਾ ਜੀ,
ਉਹ ਆਣੀ ਕੰਪਨੀ ਬੰਬੇ ਤੋਂ।
ਠੀਕ ਹੈ ਜੀ।
ਜੇ ਉਹ ਆਊਗੇ ਫਿਰ ਪਤਾ ਲੱਗੂਗਾ ਵੀ ਬੰਦੇ ਉਹੀ ਨੇ ਜਾਂ ਹੋਰ ਨੇ।
ਤੇ ਸਰ, ਗੱਡੀ CCTV ਕੈਮਰੇ ਦੇ ਵਿੱਚ ਤਾਂ ਨਜ਼ਰ ਆ ਰਹੀ ਹੈ ਜੀ।
ਵੀਰੇ ਆ ਰਹੀ ਹੈ, ਨੰਬਰ ਨਹੀਂ ਸ਼ੋਅ ਹੋ ਰਿਹਾ ਨਾ, ਨੰਬਰ ਕੀ ਹੈ।
Okay sir, okay okay, ਠੀਕ ਹੈ ਸਰ।
ਬਾਕੀ ਤਾਂ ਮੇਨ ਤਾਂ ਨੰਬਰ ਤਾਂ ਗੱਡੀ ਦਿਖੀ ਰਹੀ ਗੱਡੀ ਆਈ ਹੈ, ਉਹ ਨੰਬਰ ਵੀ ਸ਼ੋਅ ਹੋਵੇ ਨਾ ਵੀ ਨੰਬਰ ਕਿਹੜਾ ਉਹਦਾ, ਤਾਂ ਹੀ ਅੱਗੇ ਵਧਾਂਗੇ ਆਪਾਂ ਵੀਰੇ।
ਠੀਕ ਹੈ ਸਰ, ਠੀਕ ਹੈ ਸਰ, thank you ਜੀ, thank you.
Okay ਵੀਰੇ, ਓਕੇ ਓਕੇ।